ਅਗਸਤ ਮਹੀਨੇ ਆਪਾਂ ਕਿਹੜੀਆਂ ਸਬਜ਼ੀਆਂ ਲਗਾ ਸਕਦੇ ਹਾਂ ਜਿਹਦਾ ਆਪਾਂ ਨੂੰ ਚੰਗਾ ਮੁਨਾਫਾ ਹੋ ਸਕੇ? ਸਬਜ਼ੀਆਂ ਬਹੁਤ ਹੁੰਦੀਆਂ। ਇਹ ਤੋਂ ਪਹਿਲਾਂ ਜਿਹੜਾ ਹੁੰਦਾ ਗਰਮੀ ਦਾ ਮੌਸਮ ਦਾ, ਹੁਣ ਜਿਹੜਾ ਹੈਗਾ ਸਿਆਲੂ ਸਬਜ਼ੀਆਂ ਦੇ ਲੱਗਣੀਆਂ ਹੈਗੀਆਂ ਜਿਹੜੀਆਂ ਸ਼ੁਰੂ ਹੋ ਜਾਂਦੀਆਂ। ਸਭ ਤੋਂ ਪਹਿਲਾਂ ਤਾਂ ਕੋਈ ਵੀ ਸਬਜ਼ੀ ਲਾਉਣ ਤੋਂ ਪਹਿਲਾਂ ਆਪਾਂ ਇੱਕ ਮੌਸਮ ਚੈੱਕ ਕਰਨਾ, ਕਿਉਂਕਿ ਇਹ ਜਿਹੜੇ ਹੁੰਦੇ ਦਿਨ ਮੀਂਹ ਦੇ ਹੁੰਦੇ ਆ। ਮੀਂਹ ਚੈੱਕ ਕਰਨਾ ਵੀ ਜੇ ਮੌਸਮ ਤੁਹਾਨੂੰ ਲੱਗਦਾ ਵੀ ਚਾਰ ਪੰਜ ਦਿਨਾਂ ਦੇ ਵਿੱਚ ਮੀਂਹ ਆ ਰਿਹਾ ਤੇ ਆਪਾਂ ਕੋਈ ਵੀ ਸਬਜ਼ੀ ਜਿਹੜੀ ਹੈਗੀ ਆਪਾਂ ਨਹੀਂ ਲਾਉਣੀ, ਉਹ ਆਪਾਂ ਲੇਟ ਕਰ ਦੇਣੀ ਆ। ਦੂਜੇ ਨੰਬਰ 'ਤੇ ਆਪਾਂ ਕੋਈ ਵੀ ਸਬਜ਼ੀ ਜਿਹੜੀ ਲਾਉਣੀ ਆ, ਇਹ ਆਪਾਂ ਵੱਟਾਂ 'ਤੇ ਲਾਉਣੀ ਆ, ਪੱਧਰੀ ਜ਼ਮੀਨ ਦੇ ਵਿੱਚ ਨਹੀਂ ਲਾਉਣੀ। ਪੱਧਰੀ ਜ਼ਮੀਨ ਦੇ ਵਿੱਚ ਪਾਣੀ ਖੜ੍ਹਨ ਕਰਕੇ ਇਹਨੂੰ ਫੰਗਸ ਦਾ ਰੋਗ ਪੈ ਜਾਂਦਾ ਗਾ ਇਹਨਾਂ ਨੂੰ ਸਬਜ਼ੀਆਂ ਨੂੰ, ਚਾਹੇ ਘਰੇਲੂ ਤੌਰ 'ਤੇ ਆ ਚਾਹੇ ਆਪਾਂ ਵੱਡੇ ਪੱਧਰ 'ਤੇ ਆਪਾਂ ਕੋਈ ਵੀ ਸਬਜ਼ੀ ਜਿਹੜੀ ਹੈਗੀ ਵੱਟਾਂ 'ਤੇ ਲਾਈਏ। ਇਹ ਜਿਹੜੇ ਇੱਕ ਦੋ ਮਹੀਨੇ ਖਾਸ ਹੁੰਦੇ ਆ। ਜਦੋਂ ਗਾਂਹ ਠੰਡ ਹੋ ਗਈ, ਉਦੋਂ ਬਾਅਦ 'ਚੋਂ ਆਪਾਂ ਕੀ ਕਰ ਸਕਦੇ ਹਾਂ, ਉਦੋਂ ਵੱਟਾਂ ਤੋਂ ਬਗੈਰ ਵੀ ਲਾ ਸਕਦੇ ਹਾਂ, ਜਿਵੇਂ ਪਾਲਕ ਵਗੈਰਾ। ਹੁਣ ਜਿਹੜਾ ਵੱਟਾਂ 'ਤੇ ਕਾਮਯਾਬ ਆਪਣਾ ਵਧੀਆ ਰਹੂਗਾ, ਪਾਣੀ ਕੱਢਣਾ ਵੀ ਸੌਖਾ ਹੋ ਜਾਂਦਾ ਗਾ। ਹੁਣ ਜਿਹੜੀ ਰਹੀ ਆਪਾਂ ਕਿਹੜੀਆਂ ਸਬਜ਼ੀਆਂ ਲਗਾਈਏ, ਸਭ ਤੋਂ ਪਹਿਲਾਂ ਤਾਂ ਆਪਾਂ ਮੂਲੀ ਲਗਾ ਸਕਦੇ ਹਾਂ। ਜੇ ਆਪਾਂ ਹੁਣ ਅਗਸਤ ਵਿੱਚ ਵੀਡੀਓ ਦੇਖ ਰਹੇ ਹਾਂ ਤਾਂ ਅਗਸਤ ਵਿੱਚ ਆਪਾਂ ਮੂਲੀ ਪਾਲਕ ਪੱਤੇ ਵਾਲੀ ਲਾਈਏ। ਉਸ ਤੋਂ ਬਾਅਦ ਜਿਹੜੀ ਆਉਂਦੀ ਹੈ ਮੂਲੀ ਆਪਾਂ ਸਿੰਜੈਂਟਾ ਦੀ ਵੀ ਲਗਾ ਸਕਦੇ ਹਾਂ, ਉਹ ਥੋੜ੍ਹੀ ਜਿਹੀ ਲੇਟ ਲੱਗੂਗੀ। ਹੁਣ ਜਿਹੜਾ ਪਾਲਕ ਪੱਤੇ ਵਾਲੀ ਮੂਲੀ ਵਧੀਆ ਗਰੋਥ ਕਰੂਗੀ। ਥੋੜ੍ਹੀ ਜਿਹੀ ਇਹਦਾ ਸਾਈਜ਼ ਇਹਦਾ ਮੌ- ਦਿਨਾਂ ਦੇ ਹਿਸਾਬ ਨਾਲ ਘੱਟ ਹੋਊਗਾ, ਕਿਉਂਕਿ ਇਹ ਤੋਂ ਬਾਅਦ ਜਿਹੜੀ ਮੂਲੀ ਲੱਗੂਗੀ ਠੰਡ ਦੇ ਵਿੱਚ ਮੂਲੀ ਦਾ ਸਾਈਜ਼ ਬਹੁਤ ਵੱਡਾ ਹੋ ਜਾਂਦਾ। ਪੈਂਤੀ ਤੋਂ ਪੈਂਤੀ ਕੁ ਦਿਨਾਂ ਵਿੱਚ ਮੂਲੀ ਤਿਆਰ ਹੋ ਜਾਂਦੀ ਹੈ ਅਤੇ ਰੇਟ ਵੀ ਇਹਦਾ ਬਾਜ਼ਾਰ ਦੇ ਵਿੱਚ ਆਪਾਂ ਨੂੰ ਵੀਹ ਤੀਹ ਰੁਪਏ ਰੇਟ ਵਧੀਆ ਮਿਲ ਜਾਂਦਾ। ਉਸ ਤੋਂ ਬਾਅਦ ਆਪਾਂ ਗੋਭੀ ਲਗਾ ਸਕਦੇ ਹਾਂ ਜੀ। ਗੋਭੀ ਦੇਸੀ ਵੈਰਾਈਟੀ ਵੀ ਲਗਾ ਸਕਦੇ ਹਾਂ, ਹਾਈਬ੍ਰਿਡ ਵੈਰਾਈਟੀ ਵੀ ਲਗਾ ਸਕਦੇ ਹਾਂ। ਪੰਜਾਹ ਪਚਵੰਜਾ ਸੱਠ ਦਿਨਾਂ ਦੇ ਵਿੱਚ ਆਪਾਂ ਗੋਭੀ ਤਿਆਰ ਕਰ ਸਕਦੇ ਹਾਂ। ਇਹਨੂੰ ਗੋਡੀ ਵੀ ਦੇਣੀ ਪੈਂਦੀ ਹੈ ਗੋਭੀ ਨੂੰ। ਬਾਕੀ ਇਹਦੀ ਜਿਹੜੀ ਗਰਮੀ ਵਾਲੀ ਥੋੜ੍ਹੀ ਗੇਤੀ ਹੁੰਦੀ ਹੈ, ਇਹਦੀ ਥੋੜ੍ਹੀ ਮੌਸਮ ਦਾ ਵੀ ਵੇਖਣਾ ਪੈਂਦਾ ਗਾ, ਵੀ ਦੇਖ ਰੇਖ ਕਰਨੀ ਪੈਂਦੀ ਹੈ। ਇੱਕ ਵੱਟਾਂ ਦੀ ਜਿਹੜੀ ਆਪਾਂ ਲੋਕੇਸ਼ਨ ਹੁੰਦੀ ਆ, ਉਹ ਧੁੱਪ ਤੋਂ ਦੂਜੇ ਪਾਸੇ ਨੂੰ ਹੋਵੇ, ਉਸ ਤਰੀਕੇ ਨਾਲ ਜਿਹੜੀ ਗੋਭੀ ਆਪਾਂ ਚੰਗੀ ਪਨੀਰੀ ਧੁੱਪ ਵਾਲੀ ਆਪਾਂ ਲਿਆ ਕੇ ਲਗਾ ਸਕਦੇ ਹਾਂ। ਥੋੜ੍ਹਾ ਜਿਹਾ ਇਹ 'ਚ ਸੜਨ ਦੀ ਸਮੱਸਿਆ ਆ ਜਾਂਦੀ ਹੈ ਪਨੀਰੀ ਨੂੰ, ਗੋਭੀ ਨੂੰ, ਅਤੇ ਉਹ ਥੋੜ੍ਹਾ ਆਪਾਂ ਨੂੰ ਦੂਰੀ ਵਾਲੇ ਬੂਟੇ ਲਾਉਣੇ ਪੈਣੇ, ਗੋਡੀਆਂ ਦੇਣੀਆਂ ਪੈਣਗੀਆਂ ਅਤੇ ਵਧੀਆ ਤਿਆਰ ਹੋ ਜਾਂਦੀ। ਜਿਹੜੇ ਕਿਸਾਨ ਭਰਾ ਕਰਦੇ ਉਹਨਾਂ ਨੂੰ ਤਾਂ ਪਤਾ ਹੈਗਾ। ਬਾਕੀ ਰੇਟ ਇਹਦਾ ਹੈਗਾ ਤੁਸੀਂ ਮੰਨ ਕੇ ਚੱਲੋ ਵੀਹ ਕੁ ਰੁਪਈਏ ਮੰਡੀ ਦੇ ਵਿੱਚ ਲਗਭਗ ਮਿਲ ਹੀ ਜਾਂਦਾ ਗਾ। ਆਮ ਚਾਲੀ ਪੰਜਾਹ ਰੁਪਈਏ ਗੋਭੀ ਜਿਹੜੀ ਹੁੰਦੀ ਹੈ ਇਹ ਮਿਲ ਜਾਂਦੀ ਆ। ਉਸ ਤੋਂ ਬਾਅਦ ਪਾਲਕ ਵੀ ਹੁਣ ਸ਼ੁਰੂ ਕਰ ਸਕਦੇ ਹਾਂ। ਪਾਲਕ ਵਧੀਆ ਹੋ ਜਾਊਗਾ, ਪਾਲਕ ਗਰਮੀ ਦੇ ਵਿੱਚ ਵਧੀਆ ਹੋ ਜਾਂਦਾ। ਥੋੜ੍ਹਾ ਜਿਹਾ ਇੱਕ ਖਿਆਲ ਰੱਖਣਾ ਪਊਗਾ, ਜਿੰਨੀਆਂ ਵੀ ਸਬਜ਼ੀਆਂ ਦੱਸੂਗਾ ਮੈਂ ਜਾਂ ਦੱਸ ਰਿਹਾ, ਇਹਨਾਂ 'ਤੇ ਸਪਰੇਅ ਖਾਸ ਧਿਆਨ ਰੱਖਣਾ ਪਊਗਾ। ਫੰਗਸ ਜਿਹੜੀ ਪਨੀਰੀਆਂ ਜਿਹੜੀ ਆ ਮਿਰਚ, ਟਮਾਟਰ, ਬੈਂਗਣ, ਬੈਂਗਣੀ ਆ, ਜਿੰਨੀਆਂ ਵੀ ਇਹ ਜਿਹੜੀਆਂ ਸਬਜ਼ੀਆਂ ਹੈਗੀਆਂ ਹੋਰ ਪਨੀਰੀਆਂ, ਇਹ ਆਪਾਂ ਸ਼ੁਰੂ ਦੇ ਅਗਸਤ ਵਿੱਚ ਨਾ ਲਾਈਏ, ਥੋੜ੍ਹਾ ਜਿਹਾ ਐਂਡ 'ਚ ਲਾਉਣੀਆਂ ਸ਼ੁਰੂ ਕਰੀਏ, ਕਿਉਂਕਿ ਗਰਮੀ ਹੁੰਦੀ ਆ, ਇਹ ਮਰ ਜਾਂਦੀਆਂ। ਅਤੇ ਉਸ ਤੋਂ ਬਾਅਦ ਜਿਹੜਾ ਉਦੋਂ ਅਗਲੇ ਮਹੀਨੇ ਆਪਾਂ ਫਿਰ ਐਂਡ ਤੋਂ ਬਾਅਦ ਆਪਾਂ ਕਰਾਂਗੇ ਹਰਾ ਪਿਆਜ਼। ਹਰਾ ਪਿਆਜ਼ ਦਾ ਰੇਟ ਬਹੁਤ ਵਧੀਆ ਮਿਲਣਾ, ਕਿਉਂਕਿ ਚਾਲੀ ਰੁਪਈਏ ਲਗਭਗ ਰੇਟ ਬਾਜ਼ਾਰ ਦੇ ਵਿੱਚ ਆਪਣੇ ਪਿਆਜ਼ ਦਾ ਹੈਗਾ, ਅਤੇ ਉਹ ਆਪਾਂ ਫਿਰ ਉਦੋਂ ਲਾਵਾਂਗੇ ਅਤੇ ਉਹਦਾ ਪਿਆਜ਼ ਦਾ ਰੇਟ ਆਪਾਂ ਨੂੰ ਚੰਗਾ ਮਿਲ ਜੂਗਾ। ਇਸ ਕਰਕੇ ਇਹ ਜਿਹੜੀਆਂ ਸਬਜ਼ੀਆਂ ਆਪਾਂ ਲਗਾ ਸਕਦੇ ਹਾਂ। ਕੱਦੂ ਵਗੈਰਾ ਤੁਸੀਂ ਜੇ ਲਗਾਉਣਾ, ਕੱਦੂ ਤੋਰੀ ਜਿਹੜੇ ਆਪਾਂ ਘਰੇ ਲਾਉਣਾ ਘਰੇਲੂ ਤੌਰ 'ਤੇ, ਉਹ ਆਪਾਂ ਲਾ ਸਕਦੇ ਹਾਂ, ਕਿਉਂਕਿ ਜੇ ਬਾਜ਼ਾਰੂ ਤੌਰ 'ਤੇ ਲਾਵਾਂਗੇ ਤਾਂ ਉਹਦਾ ਰੇਟ ਨਹੀਂ ਮਿਲਣਾ, ਕਿਉਂਕਿ ਟੇਸਟ ਚੇਂਜ ਹੋ ਜਾਣਾ ਗਾ। ਕਈ ਪੁੱਛਦੇ ਆ ਆਪਾਂ ਨੂੰ ਵੀ ਅਸੀਂ ਹੁਣ ਕੱਦੂ ਲਗਾ ਸਕਦੇ ਹਾਂ, ਲਗਾ ਸਕਦੇ ਹਾਂ, ਪਰ ਇਹ ਦੇਖੋ ਵੀ ਆਪਣਾ ਟੇਸਟ ਉਹੀ ਹੈਗਾ।
ਕਿਉਂਕਿ ਇਹ ਦੋ ਮਹੀਨਿਆਂ ਨੂੰ ਫਲ ਦੇਣਾ ਕੱਦੂ ਨੇ, ਉਦੋਂ ਨੂੰ ਜਿਹੜਾ ਆਪਣਾ ਟੇਸਟ ਹੈਗਾ ਉਹ ਬਦਲ ਜਾਣਾ, ਉਦੋਂ ਨੂੰ ਗੋਭੀ ਵਾਲਾ ਟੇਸਟ ਹੋ ਜਾਣਾ ਗਾ, ਉਦੋਂ ਕੱਦੂ ਨੂੰ ਆਪਾਂ ਚਾਹ ਕੇ ਨਹੀਂ ਖਾਂਦੇ ਗੇ। ਅਤੇ ਇਹਦੇ 'ਚ ਹੁਣ ਛਿੰਬਾਂ ਵਾਲਾ ਕੱਦੂ ਆਉਂਦਾ ਗਾ, ਉਹ ਵੀ ਲਗਾ ਸਕਦੇ ਹਾਂ, ਤੋਰੀ ਵਗੈਰਾ ਵੀ ਲਗਾ ਸਕਦੇ ਹਾਂ, ਗਵਾਰਾ ਵੀ ਬੀਜ ਸਕਦੇ ਹਾਂ, ਪਰ ਇਹ ਜਿਹੜਾ ਜਿਹਨੇ ਘਰੇਲੂ ਤੌਰ 'ਤੇ ਬੀਜਣਾ ਉਹ ਬੀਜ ਸਕਦਾ ਗਾ। ਟਮਾਟਰ, ਜਿਹੜੀ ਟਮਾਟਰ ਦੀ ਪਨੀਰੀ ਆ, ਮਿਰਚ ਦੀ ਪਨੀਰੀ ਆ, ਬੈਂਗਣ ਦੀ ਪਨੀਰੀ ਆ, ਉਹ ਆਪਾਂ ਅਗਸਤ ਦੇ ਐਂਡ 'ਚ ਲਾਵਾਂਗੇ ਜਾਂ ਥੋੜ੍ਹਾ ਉਦੋਂ ਲੇਟ ਲਾ ਸਕਦੇ ਹਾਂ। ਥੋੜ੍ਹਾ ਅਗੇਤੀ ਨੂੰ ਮੱਚਣ ਦੀ ਸਮੱਸਿਆ ਆਉਂਦੀ ਹੈ, ਫਿਰ ਥੋੜ੍ਹਾ ਜਿਹਾ ਪਨੀਰੀ ਵੀ ਇਹਦੀ ਹਾਈਬ੍ਰਿਡ ਥੋੜ੍ਹੀ ਮਹਿੰਗੀ ਹੁੰਦੀ ਹੈ ਅਤੇ ਇਸ ਕਰਕੇ ਆਪਾਂ ਇਹ ਪਨੀਰੀਆਂ ਲੇਟ ਲਾ ਸਕਦੇ ਹਾਂ। ਪਹਿਲਾਂ ਵਾਲੇ ਜਿਹੜੇ ਮਿਰਚਾਂ ਦੇ ਬੂਟੇ ਲੱਗੇ ਆ, ਉਹਨੂੰ ਥੋੜ੍ਹਾ ਜਿਹਾ ਵਾਈਟ ਫਲਾਈ ਕਰਕੇ ਉਹ ਉੱਤੋਂ ਵਾਇਰਸ ਜਿਹਾ ਪੈ ਜਾਂਦਾ ਗਾ, ਉਹ ਮਿਰਚਾਂ ਖਰਾਬ ਹੋ ਜਾਂਦੀਆਂ ਆਪਣੇ ਬੂਟੇ, ਉਹ ਆਪਾਂ ਨੂੰ ਪੱਟ ਕੇ ਸਿੱਟਣੇ ਪੈਂਦੇ ਆ। ਵਾਇਰਸ ਦਾ ਕੋਈ ਇਲਾਜ ਨਹੀਂ, ਪਹਿਲਾਂ ਆਪਾਂ ਨੂੰ ਮਿਰਚਾਂ ਜਿਹੜਾ ਹੈਗਾ ਇਲਾਜ ਉਹ ਕਰਨਾ ਪੈਂਦਾ ਗਾ। ਇੱਕ ਜਿਹੜਾ ਬੈਂਗਣੀ ਨੂੰ ਜਾਂ ਬੈਂਗਣ ਨੂੰ ਸਮੱਸਿਆ ਆਉਂਦੀ ਆ ਸਿਆ ਗਰਮੀ ਦੇ ਵਿੱਚ ਕੀੜੇ ਦੀ, ਜਿਹਨੂੰ ਆਪਾਂ ਸੁੰਡੀ ਕਹਿ ਦਿੰਦੇ ਹਾਂ, ਉਹ ਜ਼ਿਆਦਾ ਸਮੱਸਿਆ ਆਉਂਦੀ, ਉਹਦਾ ਆਪਾਂ ਨੂੰ ਹੱਲ ਕਰਨਾ ਪਊਗਾ। ਉਹਦੇ ਵਾਸਤੇ ਆਪਾਂ ਜਾਂ ਤਾਂ ਮੱਛਰਦਾਨੀ ਉੱਪਰ ਲਗਾ ਸਕਦੇ ਹਾਂ ਅਤੇ ਜਾਂ ਆਪਾਂ ਉਹਦੇ ਵਿੱਚ ਥੱਲੇ ਖੱਟੀ ਲੱਸੀ ਦੇ ਵਿੱਚ ਥੋੜ੍ਹਾ ਗੁੜ ਪਾ ਕੇ ਅਤੇ ਉਹਦੇ ਵਿੱਚ ਆਪਾਂ ਰੱਖ ਸਕਦੇ ਹਾਂ। ਉਹਦੇ ਵਿੱਚ ਜਿਹੜੀ ਮੱਖੀ ਹੁੰਦੀ ਜਿਹੜੀ ਆਂਡੇ ਦਿੰਦੀ ਵਿੱਚ ਸੁੰਡੀ ਬਣਦੀ, ਉਹ ਉਹਦੇ ਵਿੱਚ ਆ ਕੇ ਮਰ ਜਾਂਦੀ, ਜਾਂ ਆਪਾਂ ਸਪਰੇਆਂ ਦਾ ਇਹ ਹਫ਼ਤੇ ਇਸਤੇਮਾਲ ਇਹਦਾ ਕਰਨਾ ਪਊਗਾ। ਸਿਆਲ ਦੇ ਵਿੱਚ ਇਹਨੂੰ ਸੁੰਡੀ ਦੀ ਸਮੱਸਿਆ ਨਹੀਂ ਆਉਂਦੀ ਗੀ, ਇਹ ਬੂਟੇ ਖੜ੍ਹੇ ਰਹਿਣ ਦਿਓ, ਦੋ ਤਿੰਨ ਸਾਲ ਬੂਟੇ ਚੱਲ ਜਾਂਦੇ ਆ, ਇਹ ਪੱਟਣ ਦੀ ਲੋੜ ਨਹੀਂ ਹੁੰਦੀ। ਸਿਆਲ ਦੇ ਵਿੱਚ ਇਹਦਾ ਜਿਹੜਾ ਹੈਗਾ ਫਲ ਵਧੀਆ ਆਊਗਾ। ਅਤੇ ਇਸ ਤਰੀਕੇ ਨਾਲ ਜੇ ਤੁਸੀਂ ਹੋਰ ਵੀਡੀਓ ਵੀ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਚੰਗੀ ਸੋਚ ਚੰਗੀ ਖੇਤੀ 'ਤੇ ਵੀ ਜਾ ਸਕਦੇ ਹੋ। ਅੱਜ ਇਸ ਚੈਨਲ 'ਤੇ ਦੇਖ ਰਹੇ ਹੋਵੋਗੇ ਤੁਸੀਂ, ਅਤੇ ਚੰਗੀਆਂ ਵੀਡੀਓ ਦੇਖਣੀਆਂ ਚਾਹੀਦੀਆਂ ਅਤੇ ਆਪਾਂ ਨੂੰ ਚੰਗੇ ਜਿਹੜੇ ਜਾਣਕਾਰੀ ਦਿੰਦੇ ਆ ਉਹਨਾਂ ਦਾ ਸਾਥ ਵੀ ਦੇਣਾ ਚਾਹੀਦਾ।